ਨਾਰਥ ਕੋਰੀਆ ਨੇ ਪਿੱਛੇ ਜਿਹੇ ਇੱਕ ਬਹੁਤ ਵਧੀਆ ਐਗਜ਼ਾਮਪਲ ਸੈੱਟ ਕਰੀ ਆ। ਉੱਥੇ ਨਾ ਫਲੱਡ ਆ ਗਏ ਸੀਗੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਹੜ੍ਹ ਆ ਗਏ। ਹੜ੍ਹ ਆਉਣ ਨਾਲ ਉੱਥੇ ਤਕਰੀਬਨ 3000 ਬੰਦਿਆਂ ਦੀ, 4000 ਬੰਦੇ ਦੀ ਡੈਥ ਹੋ ਗਈ ਰਿਪੋਰਟ ਦੇ ਮੁਤਾਬਕ। ਪਰ ਜਿਹੜਾ ਉੱਥੇ ਦੇ ਪ੍ਰਸ਼ਾਸਕ ਅਧਿਕਾਰੀ ਆ, ਮੇਨ ਕਿੰਗ ਜੋਂਗ ਪ੍ਰੈਜ਼ੀਡੈਂਟ ਆ ਉੱਥੇ ਦਾ, ਉਹਨੇ ਜਿਨ੍ਹਾਂ ਦੀ ਗਲਤੀ ਕਰਕੇ ਇਹ ਫਲੱਡ ਆਏ ਨੇ, ਆਹ ਦੇਖੋ, ਰਿਪੋਰਟ ਦੇ ਮੁਤਾਬਕ 30 ਆਫੀਸਰ ਜਿਨ੍ਹਾਂ ਦੀ ਗਲਤੀ ਸੀਗੀ, ਉਹਨਾਂ ਨੂੰ ਡੈੱਡ ਕਲੀਅਰ ਕਰਤਾ ਵੀ ਇਹਨਾਂ ਨੂੰ ਮੌਤ ਦੀ ਸਜ਼ਾ ਦੇ ਤੀ। ਅਤੇ ਹੁਣ ਤੱਕ ਇਹ ਨਹੀਂ ਵੀ ਇਹ ਜਿਉਂਦੇ ਨੇ। ਇਹਨਾਂ ਨੂੰ ਮੌਤ ਦਾ ਜ਼ਿੰਮੇਵਾਰ ਮੰਨ ਕੇ ਬੰਦੇ ਨੇ ਵੀ ਤੁਹਾਡੀ ਗਲਤੀ ਕਰਕੇ ਆਇਆ, ਹੁਣ ਤੱਕ ਇਹਨਾਂ ਨੂੰ ਮੌਤ ਦੀ ਸਜ਼ਾ ਦੇ ਤੀ। ਇੰਨੀ ਤੇਜ਼ ਮੰਨ ਲਓ ਵੀ ਇਸ ਬੰਦੇ ਦੇ ਰੂਲ ਨੇ ਉਸ ਦੇਸ਼ ਪ੍ਰਤੀ, ਆਪਣੀ ਕੌਮ ਪ੍ਰਤੀ, ਹੈ ਨਾ। ਬੇਸ਼ੱਕ ਇਹ ਅੜੀਅਲ ਸੁਭਾਅ ਦਾ, ਪਰ ਇਹ ਸਮਝਦਾ ਵੀ ਇੱਥੇ ਦੀ ਕੌਮ ਦੀ ਰੱਖਿਆ ਕਰਨੀ ਵੀ ਮੇਰੀ ਜ਼ਿੰਮੇਵਾਰੀ ਬਣਦੀ ਆ। ਸੋ ਜਿਨ੍ਹਾਂ ਦੀ ਗਲਤੀ ਕਰਕੇ ਮੌਤ ਹੋਈ ਆ 3000 ਬੰਦੇ ਦੀ, ਚਾਰ ਦੀ, ਜਿੰਨੇ ਵੀ ਹੋਏ, ਤਾਂ ਉਹਨੇ ਉਹਨਾਂ ਦਾ ਜੋ ਜ਼ਿੰਮੇਵਾਰ ਤਾ ਵੀ ਤੁਸੀਂ ਸਫਾਈ ਨਹੀਂ ਕਰਾਈ ਨਹਿਰਾਂ ਨਦੀਆਂ ਦੀ, ਜਿੱਦਾਂ ਕਿ ਵੀ ਤੁਹਾਡੀ ਗਲਤੀ ਕਰਕੇ ਮੌਤ ਹੋਈ ਆ, ਤੁਸੀਂ ਜ਼ਿੰਮੇਵਾਰ ਹੋ ਇਸ ਚੀਜ਼ ਦੇ, ਤਾਂ ਸਜ਼ਾ ਤੁਹਾਨੂੰ ਹੀ ਮਿਲੂਗੀ, ਤੁਸੀਂ ਓ ਹੱਕਦਾਰ ਆ। ਸੋ ਕਿੱਦਾਂ ਲੱਗਦਾ ਇਹ ਕਾਨੂੰਨ ਤੁਹਾਨੂੰ? ਮੈਨੂੰ ਤਾਂ ਇਹ ਚੀਜ਼ ਵਧੀਆ ਲੱਗੀ ਆ ਵੀ ਨਾਲ ਦੀ ਨਾਲ ਕਿਮ ਜੋਂਗ ਨੇ, ਆਹ ਦੇਖੋ, UN orders, ਨਾਲ ਦੀ ਨਾਲ ਇਹ ਅਗਲੇ ਨੂੰ ਸਜ਼ਾ ਦੇ ਤੀ ਤਾਂ ਕਿ ਗਾਹਾਂ ਵਾਸਤੇ ਕੋਈ ਗਲਤੀ ਨਾ ਕਰੇ। ਸੋ ਤੁਹਾਨੂੰ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ।